ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਬਾਈ ਆਪਾਂ ਉਡਾਵਾਂਗੇ ਕੋਠੇ ਵਾਲੇ ਕਬੂਤਰ। ਦੇਖਿਓ ਪੂਰੀ ਵੀਡੀਓ। ਛਤਰੀਆਂ ਲੱਗ ਰਹੀਆਂ ਸੀਗੀਆਂ, ਸਾਰੀਆਂ ਛਤਰੀਆਂ ਆਪਾਂ ਉਤਾਰ ਦਾਂਗੇ ਕਿਉਂਕਿ ਅੱਜ ਉਡਾਵਾਂਗੇ ਕੋਠੇ ਵਾਲੇ ਕਬੂਤਰ। ਵਿੱਚ ਕਬੂਤਰ ਅੱਜ ਨਵੇਂ ਵੀ ਉਡਾਵਾਂਗੇ ਤੇ ਵੀਡੀਓ ਐਂਡ ਤੱਕ ਦੇਖਿਓ, ਦਿਖਾਵਾਂਗੇ ਤੁਹਾਨੂੰ ਕਬੂਤਰਾਂ ਦਾ ਵੀ ਕਰਵਾਉਂਦੇ ਹਾਂ ਸ਼ੌਂਕ। ਤੇ ਸਵੇਰ ਦਾ ਟਾਈਮ ਆ, ਸਿੱਧੀ ਧੁੱਪ ਲੱਗ ਰਹੀ ਹੈ ਖੁੱਡਿਆਂ 'ਚ। ਕਬੂਤਰ ਧੁੱਪ ਸੇਕ ਰਹੇ ਸੀਗੇ ਜਾਲੀਆਂ ਮੂਹਰੇ ਆ ਕੇ ਤੇ ਟਾਕੀਆਂ ਮੂਹਰੇ ਆ ਕੇ ਕਬੂਤਰ ਸੇਕ ਰਹੇ ਸੀ ਧੁੱਪ। ਬਹੁਤ ਸੋਹਣੀ ਧੁੱਪ ਜਿਹੜੀ ਸਵੇਰੇ ਸਵੇਰੇ ਲੱਗਦੀ ਹੈ ਕਬੂਤਰਾਂ ਨੂੰ। ਤੇ ਹੁਣ ਮਿੱਤਰੋ ਆਪਾਂ ਕਬੂਤਰ ਫੜਦੇ ਹਾਂ ਜਿਹੜਾ ਉਡਾਉਣਾ। ਤੇ ਸਭ ਤੋਂ ਪਹਿਲਾਂ ਦੇਖੋ ਟੀਰਾ ਕਬੂਤਰ, ਇਹ ਉਡਾਵਾਂਗੇ ਆਪਾਂ। ਲੈ ਵੀ ਮਿੱਤਰੋ, ਕਬੂਤਰ ਫੜ ਲਿਆ ਆਪਾਂ, ਹੁਣ ਉਡਾਵਾਂਗੇ ਇਹਨੂੰ। ਟੀਰਾ ਕਬੂਤਰ ਹੈ ਮਿੱਤਰੋ, ਝਾਲਰ ਕਰੀ ਹੋਈ ਹੈ ਇਹਦੀ ਕੱਲੀ। ਇਹ ਉੱਡ ਗਿਆ ਮਿੱਤਰੋ, ਚੱਕੋ ਜੀ, ਉੱਡ ਗਿਆ ਕਬੂਤਰ। ਤੇ ਲੱਗ ਗਿਆ ਘੇਰ ਪਾਉਣ ਮਿੱਤਰੋ, ਆਹ ਦੇਖੋ। ਤੇ ਹੁਣ ਅਗਲੀ ਕਬੂਤਰੀ ਆਪਾਂ ਕੱਢ ਲਈ ਬਾਹਰ, ਖੱਟੀਆਂ ਅੱਖਾਂ ਦੀ ਕਬੂਤਰੀ, ਇਹ ਉਡਾਵਾਂਗੇ। ਚੱਕੋ ਮਿੱਤਰੋ, ਆਹ ਵੀ ਉੱਡ ਗਈ। ਦੇਖੋ ਬਾਈ, ਉੱਡ ਗਈ ਕਬੂਤਰੀ ਇਹ ਵੀ। ਚੱਕੋ ਬਾਈ, ਅਗਲੇ ਨੰਬਰ 'ਤੇ ਦਿਖਾਉਂਦੇ ਹਾਂ ਤੁਹਾਨੂੰ ਜਿਹੜਾ ਅੱਗੇ ਉਡਾਉਣਾ ਕਬੂਤਰ। ਤੇ ਇਹ ਤਾਂ ਲੱਗੇ ਘੇਰ ਪਾਉਣ ਤੇ ਟੀਰਾ ਕਬੂਤਰ ਆਪਣਾ ਇਹ ਫਿਰਦਾ। ਲੈ ਵੀ ਅਗਲਾ ਕਬੂਤਰ ਕੱਢ ਲਿਆ ਮਿੱਤਰੋ, ਚਿੱਟੀਆਂ ਅੱਖਾਂ ਦਾ ਕਾਲੀ ਨੋਕ ਦਾ ਕਬੂਤਰ। ਇਹਨੂੰ ਬਾਈ ਛੱਡਦੇ ਹਾਂ ਫਿਲਹਾਲ, ਇਹ ਉਡਾਇਆ ਨਹੀਂ ਕਦੇ, ਤਾਂ ਕਰਕੇ ਬੈਠ ਗਿਆ। ਜਦੋਂ ਦੋ ਕੁ ਵਾਰੀ ਉਡਾ ਲਿਆ ਫਿਰ ਛੱਡਣ ਸਾਰ ਵੀ ਜਾਇਆ ਕਰੂਗਾ। ਤੇ ਇਹ ਉਡਾਇਆ ਨਹੀਂ ਬਾਈ ਪੂਰੇ ਸੀਜ਼ਨ ਦਾ, ਪਿਛਲੇ ਸਾਲ ਕਬੂਤਰ ਉਡਾਇਆ ਸੀਗਾ ਦੋ ਚਾਰ ਵਾਰੀ। ਤੇ ਮਿੱਤਰੋ ਉਹ ਵੀ ਉਡਾਤਾ ਸੀਗਾ ਆਪਾਂ। ਅਗਲੇ ਨੰਬਰ 'ਤੇ ਇੱਕ ਆਪਾਂ ਕਬੂਤਰ ਉਡਾਤਾ ਸੀਗਾ, ਇਹ ਜਿਹੜਾ ਉੱਡ ਰਿਹਾ। ਇਸ ਦੀ ਵੀਡੀਓ ਨਹੀਂ ਬਣਾਈ ਆਪਾਂ ਉਡਾਉਣ ਲੱਗੇ ਦੀ, ਕੈਮਰਾ ਸਟਾਰਟ ਕਰਨਾ ਭੁੱਲ ਗਏ ਸੀਗੇ। ਤੇ ਆ ਚੱਕੋ ਮਿੱਤਰੋ ਅਗਲਾ ਪੱਠਾ ਆਪਣਾ, ਇਸ ਦੀ ਬਾਈ ਚੁੰਚ ਟੁੱਟੀ ਹੋਈ ਹੈ, ਇਹ ਤੋਂ ਦਾਣੇ ਨਹੀਂ ਚੱਕੇ ਜਾਂਦੇ। ਦੇਖੋ ਇਹ ਵੀ ਬਾਈ ਛੱਡਣ ਸਾਰ ਉੱਡ ਗਿਆ। ਤੇ ਇੱਧਰੋਂ ਆਊਗਾ ਬਾਈ ਘੇਰ ਪਾ ਕੇ, ਦੇਖਿਓ। ਤੇ ਅਗਲੇ ਨੰਬਰ 'ਤੇ ਕਬੂਤਰ ਆਪਾਂ ਕੱਢ ਲਿਆ ਜਰਚਾ, ਖੱਟੀਆਂ ਅੱਖਾਂ ਦਾ ਕਬੂਤਰ ਹੈ, ਚਿੱਟੀ ਨੋਕ ਦਾ। ਇਹ ਵੀ ਆਪਾਂ ਛੱਡਤਾ ਤੇ ਮਿੱਤਰੋ ਇਹ ਵੀ ਉੱਡ ਗਿਆ। ਇਹਦੀ ਹਲਕੀ ਆਪਾਂ ਕਾਲੀ ਪੂੰਛ ਕਰੀ ਹੋਈ ਆ। ਆਹ ਵੀ ਉੱਡ ਗਿਆ ਮਿੱਤਰੋ ਕਬੂਤਰ ਆਪਣਾ। ਦੇਖੋ ਬਾਈ ਘੇਰ ਪਾਉਂਦਾ।
ਆਹ ਉੱਡ ਰਹੇ ਨੇ ਬਾਈ ਆਪਣੇ ਕਬੂਤਰ, ਦੇਖੋ ਜੀ। ਤੇ ਅਗਲੇ ਨੰਬਰ 'ਤੇ ਇਹ ਕਬੂਤਰ ਉਡਾਉਂਦੇ ਆ ਬਾਈ, ਚਿੱਟੀਆਂ ਅੱਖਾਂ ਦਾ ਚਿੱਟੀ ਨੋਕ ਦਾ ਕਬੂਤਰ ਹੈ। ਤੇ ਮਿੱਤਰੋ, ਇਹ ਵੀ ਛੱਡਤਾ ਤੇ ਛੱਡਣ ਸਾਰ ਉੱਡ ਗਿਆ। ਚਿੱਟਾ ਸਾਫ ਹੈ ਮਿੱਤਰੋ, ਇਹਦੇ ਰੰਗ ਨਹੀਂ ਲਾਇਆ ਹੋਇਆ। ਤੇ ਇਹ ਆਪਣੇ ਵੱਡੇ ਕਬੂਤਰ ਦਾ ਪੱਠਾ ਮਿੱਤਰੋ, ਛੱਡਣ ਸਾਰ ਕਬੂਤਰ ਇਹ ਵੀ ਉੱਡ ਗਿਆ। ਸਾਰੇ ਬਾਈ ਛੱਡਣ ਸਾਰ ਉੱਡ ਗਏ, ਸਿਰਫ ਇੱਕ ਕਬੂਤਰ ਆਪਣਾ ਬੈਠਿਆ ਸੀਗਾ ਜਿਹੜਾ ਕਦੇ ਉਡਾਇਆ ਨਹੀਂ, ਅੱਜ ਪਹਿਲੀ ਵਾਰ ਉਡਾਇਆ ਸੀਗਾ। ਤੇ ਬਾਈ ਕਬੂਤਰ ਆਪਣੇ ਉੱਡ ਰਹੇ ਨੇ, ਦੇਖੋ ਤੁਸੀਂ ਵੀਡੀਓ ਦੇ ਵਿੱਚ ਸਾਰੇ ਕਬੂਤਰ ਉੱਡੀ ਜਾਂਦੇ ਆ। ਪਿੰਡ 'ਚ ਹੋਰ ਵੀ ਕਬੂਤਰ ਅੱਜ ਉਡਾਏ ਲੋਕਾਂ ਨੇ ਤੇ ਆਲਮੋਸਟ ਸਾਰੇ ਜਣੇ ਕਬੂਤਰ ਕੱਢਣ ਲੱਗ ਗਏ। ਤੇ ਆਪਾਂ ਵੀ ਅੱਜ ਕੱਢੇ ਸੀਗੇ ਕਬੂਤਰ। ਤੇ ਦੇਖੋ ਬਾਈ, ਉਹ ਉੱਡੀ ਜਾਂਦਾ ਇੱਕ ਆਪਣਾ ਜਿਹੜਾ ਚਿੱਟਾ ਸਾਫ ਉਡਾਇਆ ਸੀ। ਤੇ ਬਾਕੀ ਬਾਈ ਪਿੱਛੇ ਉੱਡੀ ਜਾਂਦੇ ਆ ਕਬੂਤਰ। ਇਹ ਵੀ ਚਿੱਟਾ ਸਾਫ ਆਪਣਾ ਬਾਈ, ਦੋ ਕਬੂਤਰ ਆਪਾਂ ਚਿੱਟੇ ਸਾਫ ਉਡਾਏ ਆ, ਬਾਕੀਆਂ ਦੇ ਰੰਗ ਲੱਗਿਆ ਹੋਇਆ। ਆਹ ਦੇਖੋ ਬਾਈ ਕਬੂਤਰ ਉੱਡਦਾ। ਤੇ ਅੱਜ ਉਡਾਏ ਸੀਗੇ ਇਕੱਲੇ ਕੋਠੇ ਵਾਲੇ ਕਬੂਤਰ। ਤੇ ਕਬੂਤਰ ਉਡਾ ਕੇ ਆਪਾਂ ਨੇ ਕਬੂਤਰ ਖੋਲ੍ਹਤੇ ਸੀਗੇ, ਕਿਉਂਕਿ ਵਿੱਚ ਨਵੇਂ ਹੀ ਕਬੂਤਰ ਸੀਗੇ। ਖੁੱਲ੍ਹਿਆਂ ਕਬੂਤਰਾਂ 'ਤੇ ਵੀ ਵਧੀਆ ਟਾਈਮ ਲਾਇਆ ਕਬੂਤਰ ਨੇ। ਤੇ ਮਿੱਤਰੋ, ਨਾਲੇ ਕੀਤੀ ਅੱਜ ਖੁੱਡਿਆਂ ਦੀ ਸਫਾਈ। ਚੱਕੋ ਮਿੱਤਰੋ, ਕਰੋ ਸ਼ਾਟ ਚੈੱਕ ਕਬੂਤਰਾਂ ਦੇ ਉੱਡਦਿਆਂ ਦੀ ਵੀਡੀਓ। ਤੇ ਬਾਈ ਜਿਹੜੇ ਚੈਨਲ 'ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਰੋਜ਼ ਨਵੀਂ ਵੀਡੀਓ ਆਇਆ ਕਰੂਗੀ ਕਬੂਤਰਾਂ ਦੀ ਤੇ ਨਾਲੇ ਜਾਣਕਾਰੀ ਵੀ ਦਿਆ ਕਰਾਂਗੇ ਆਪਾਂ ਚੰਗੀ ਚੰਗੀ ਕਬੂਤਰਾਂ ਦੀ। ਤੇ ਦੇਖੋ ਬਾਈ, ਸਵੇਰ ਦਾ ਟਾਈਮ ਆ, ਕਬੂਤਰ ਉਡਾਏ ਹੋਏ ਦੇਖੋ ਬਾਈ ਕਿੰਨੇ ਸੋਹਣੇ ਲੱਗਦੇ ਆ ਪਿੰਡ 'ਚ ਕਬੂਤਰ ਉੱਡਦੇ ਸਵੇਰੇ ਸਵੇਰੇ। ਤੇ ਨਾਲੇ ਅੱਜ ਸਫਾਈ ਕੀਤੀ ਸੀਗੀ ਖੁੱਡਿਆਂ ਦੀ, ਨਾਲੇ ਕਬੂਤਰ ਤੇ ਕਬੂਤਰੀਆਂ ਕਰਤੇ ਆਪਾਂ ਨੇ ਅੱਜ ਅਲੱਗ। ਤੇ ਹੁਣ ਬਾਈ ਉਡਾਇਆ ਕਰਾਂਗੇ ਕਬੂਤਰ ਆਪਾਂ, 10 ਤਰੀਕ ਤੱਕ ਆਪਾਂ ਐਨ ਲੱਗ ਜਾਣਾ ਕਬੂਤਰ ਉਡਾਉਣ। ਤੇ ਅੱਧੇ ਕਬੂਤਰ ਜਿਹੜੇ ਆਪਾਂ ਕੱਢੇ ਨਹੀਂ ਹੈਗੇ, 10 ਤਰੀਕ ਨੂੰ ਕੱਢਣ ਲੱਗ ਜਾਣੇ ਆ ਬਾਈ। ਹਲੇ ਬੈਰੀ ਪੈਂਦੀ ਆ ਕਬੂਤਰਾਂ ਨੂੰ। 10 ਅਪ੍ਰੈਲ ਤੱਕ ਕਬੂਤਰ ਉਡਾਉਣ ਲੱਗਣੇ ਆ। ਤੇ ਨਾਲੇ ਹਲੇ ਆਪਣੇ ਅੱਧੇ ਕਬੂਤਰ ਜਿਹੜੇ ਆ ਫਰਦ ਵੀ ਨਹੀਂ ਆਏ ਹੈਗੇ। ਦੇਖੋ ਬਾਈ ਕਬੂਤਰ ਉੱਡਦੇ ਰੰਗ ਬਰੰਗੇ ਕਿਆ ਸੋਹਣੇ ਲੱਗਦੇ ਆ ਪਿੰਡ 'ਚ।
ਤੇ ਇੱਕ ਆਹ ਛਤਰੀ ਤੇ ਬੈਠਾ ਬਾਈ ਆਪਣਾ ਨੀਲੀ ਛਤਰੀ ਵਾਲਾ ਕਬੂਤਰ, ਧੁੱਪ ਸੇਕੀ ਜਾਂਦਾ, ਬੰਨਿਆ ਹੋਇਆ ਸੀਗਾ। ਤੇ ਦੇਖੋ ਬਾਈ, ਠੱਪੇ ਮਾਰਦੇ ਫਿਰਦੇ ਆ ਕਬੂਤਰ ਤੜਕੇ ਤੜਕੇ। ਆਹ ਦੇਖੋ ਬਾਈ, ਜਿਹੜੇ ਇਹਦੀ ਚੁੰਚ ਟੁੱਟੀ ਹੋਈ ਆ, ਉਹ ਪੱਠਾ ਫਿਰਦਾ। ਤੇ ਬਾਕੀ ਮਿੱਤਰੋ, ਆਹ ਲੋਫਟ ਦੇ ਇੱਧਰ ਮੱਛਰਦਾਨੀ ਲਾਈ ਹੋਈ ਸੀਗੀ, ਅੱਧੀ ਕੁ ਉਤਰ ਗਈ, ਅੱਧੀ ਕੁ ਲੱਗ ਰਹੀ ਆ, ਮੱਛਰਾਂ ਤੋਂ ਲਾਈ ਹੋਈ ਆ। ਇੱਧਰ ਆਪਾਂ ਥੋੜ੍ਹੀਆਂ ਥੋੜ੍ਹੀਆਂ ਬਿੱਲਾਂ ਛੱਡੀਆਂ ਹੋਈਆਂ ਸੀਗੀਆਂ ਵੈਂਟੀਲੇਸ਼ਨ ਵਾਸਤੇ। ਤੇ ਬਾਈ ਆਹ ਦੇਖੋ, ਪੇਟੀ ਵਾਲੇ ਕਬੂਤਰ ਸੇਕ ਰਹੇ ਆ ਤੜਕੇ ਤੜਕੇ ਧੁੱਪ। ਕਾਲਾ ਚੀਨਾ ਤੇ ਲਾਲ ਚੀਨੀ ਕਬੂਤਰ ਹੀ ਬੈਠੇ ਆ ਆਪਣੇ, ਬੱਚੇ ਕੱਢੇ ਹੋਏ ਸੀਗੇ। ਤੇ ਆਹ ਪੱਠਾ ਬਾਈ ਅੱਜ ਬਾਹਰ ਛੱਡਿਆ। ਤੇ ਦੇਖੋ ਪੱਠੇ ਦਾ ਕਰੋ ਸ਼ੌਂਕ। ਤੇ ਅੱਜ ਆਪਾਂ ਨੇ ਬਾਹਰ ਕੱਢਿਆ ਬਾਈ, ਫੰਗ ਖੋਲ੍ਹ ਕੇ ਫੰਗ ਬੰਨ੍ਹ ਲਏ ਸੀਗੇ ਇਸਦੇ, ਕਿਉਂਕਿ ਪਹਿਲਾਂ ਟਾਈਮ ਨਹੀਂ ਲੱਗਿਆ ਪੱਠਾ ਬਾਹਰ ਕੱਢਣ ਦਾ। ਤੇ ਹੁਣ ਇਹਨੂੰ ਵੀ ਉਡਾਇਆ ਕਰਾਂਗੇ।